ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਤੁਸੀਂ ਅੱਗੇ ਵੀ ਦੇਖਿਆ ਹੋਣਾ, ਕਾਫੀ ਦਿਨਾਂ ਤੋਂ ਜਿਹੜੇ ਆਪਣੀ ਮੁਹਿੰਮ ਆ, ਉਹ ਪੌਦੇ ਲਾਉਣ ਦੀ ਚੱਲ ਰਹੀ ਆ। ਅੱਜ ਅਸੀਂ ਖੜ੍ਹੇ ਆ ਮੀਰੀ ਪੀਰੀ ਦੇ ਮਾਲਕ ਸ੍ਰੀ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਨਾਮ ਤੇ ਇਹ ਸਕੂਲ ਆ, ਸੀਨੀਅਰ ਸੈਕੰਡਰੀ ਸਕੂਲ ਆ, ਜਿਨ੍ਹਾਂ ਦੇ ਨਾਮ ਤੇ ਬਣਿਆ ਹੋਇਆ, ਮੀਰੀ ਪੀਰੀ ਦੇ ਮਾਲਕ ਸ੍ਰੀ ਹਰਗੋਬਿੰਦ ਸਾਹਿਬ ਜੀ। ਪਿੰਡ ਲੋਪੋ ਦਾ ਸਕੂਲ ਆ, ਮੀਨੀਆਂ ਰੋਡ ਤੇ ਸਕੂਲ ਆ। ਇਹਨਾਂ ਦੀ ਜਿਹੜੀ ਸਕੂਲ ਦੀ ਸ਼ੁਰੂਆਤ ਆ, ਉਹ ਪਿੰਡ ਲੋਪੋ ਦੇ ਸਾਡੇ ਸਰਦਾਰ ਗੁਲਜ਼ਾਰਾ ਸਿੰਘ ਜੀ ਜਥੇਦਾਰ, ਤੁਸੀਂ ਆਮ ਹੀ ਜਾਣਦੇ ਹੋਵੋਗੇ ਉਹਨਾਂ ਨੂੰ, ਉਹਨਾਂ ਦੇ ਨਾਮ, ਉਹਨਾਂ ਨੇ ਇਹ ਸਕੂਲ ਦੀ ਸ਼ੁਰੂਆਤ ਕੀਤੀ ਸੀਗੀ ਤੇ ਉਹਨਾਂ ਨੇ ਬਣਾਇਆ ਸੀਗਾ। ਅੱਜ ਇਹ ਸਕੂਲ ਨੂੰ ਚਲਾ ਰਹੇ ਆ ਬਾਈ ਜੀ ਅਵਤਾਰ ਸਿੰਘ ਜੀ, ਉਹਨਾਂ ਦੇ ਸੁਪੁੱਤਰ ਗੁਰਜੀਤ ਸਿੰਘ ਜੀ, ਉਹਨਾਂ ਦੀ ਬਦੌਲਤ ਇਹ ਸਕੂਲ ਚੱਲ ਰਿਹਾ ਹੈ। ਤੇ ਉਹਨਾਂ ਵੱਲੋਂ ਸਾਨੂੰ ਇੱਕ ਮੈਸੇਜ ਦਿੱਤਾ ਗਿਆ ਸੀਗਾ ਵੀ ਸਾਡੇ ਸਕੂਲ ਦੇ ਵਿੱਚ ਪੌਦਿਆਂ ਦੀ ਬਹੁਤ ਕਮੀ ਆ, ਵੀ ਸਾਡੇ ਸਕੂਲ ਦੇ ਵਿੱਚ ਪੌਦੇ ਲਗਾਏ ਜਾਣ। ਅੱਜ ਇਸ ਸਕੂਲ ਦੇ ਵਿੱਚ 100 ਪੌਦਾ ਲਗਾਇਆ ਏ। ਉਹ 100 ਪੌਦਾ ਆ ਸਾਡੇ ਬਜ਼ੁਰਗ ਖੜ੍ਹੇ ਆ ਪਿੰਡ ਦੇ, ਜਿਹੜੇ ਮਨਰੇਗਾ ਦੇ ਵਿੱਚ ਕੰਮ ਕਰਦੇ ਆ, ਇਹਨਾਂ ਦੀ ਸੇਵਾ ਦੇ ਨਾਲ ਅੱਜ ਇਹਨਾਂ ਦੀ ਬਦੌਲਤ ਅੱਜ ਸਕੂਲ ਦੇ ਵਿੱਚ ਪੂਰਾ 100 ਪੌਦਾ ਲਾਇਆ ਏ। ਮੈਂ ਆਪਣੇ ਵੱਲੋਂ, ਆਪਣੀ ਟੀਮ ਵੱਲੋਂ, ਸੈਕਟਰੀ ਸਾਹਿਬਾਨ ਦਾ, ਮਨਰੇਗਾ ਟੀਮ ਦਾ, ਇਸ ਬਜ਼ੁਰਗਾਂ ਦਾ, ਜਿਨ੍ਹਾਂ ਨੇ ਅੱਜ ਸਾਰਾ ਦਿਨ ਲਾ ਕੇ, ਅੱਜ ਪੂਰਾ ਦਿਨ ਲਾ ਕੇ ਇਹਨਾਂ ਨੇ ਅੱਜ ਪੂਰਾ 100 ਪੌਦਾ ਆਪਣੇ ਸਕੂਲ ਦੇ ਵਿੱਚ ਲਾਇਆ ਏ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਆਓ ਤੁਹਾਨੂੰ ਵੀ ਸਾਰਿਆਂ ਨੂੰ, ਜਿੰਨੇ ਵੀ ਫੇਸਬੁੱਕ ਤੇ ਮੇਰੇ ਭਰਾ ਏ, ਮੇਰੀਆਂ ਭੈਣਾਂ, ਬਜ਼ੁਰਗ, ਸਾਰਿਆਂ ਨੂੰ ਬੇਨਤੀ ਕਰਦਾ, ਆਪਣੇ ਪਿੰਡਾਂ ਦੇ ਵਿੱਚ ਸਾਰੇ ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ ਹੈ ਖਾਲੀ, ਜਿੱਥੇ ਆਪਾਂ ਸੰਭਾਲ ਕਰ ਸਕੀਏ, ਇਹੋ ਜਿਹੀ ਜਗ੍ਹਾ ਕਿਤੇ ਪਈ ਆ, ਉੱਥੇ ਪੌਦੇ ਲਾਓ। ਆਪਾਂ ਨੂੰ ਅੱਜ ਪੌਦਿਆਂ ਦੀ ਬਹੁਤ ਜ਼ਰੂਰਤ ਆ। ਪੰਜਾਬ ਦੇ ਵਿੱਚ ਤੁਸੀਂ ਦੇਖਿਆ ਇਹ ਹਾਲਾਤ ਇੰਨੇ ਮਾੜੇ ਹੋ ਗਏ ਆ ਵੀ ਜਿਹੜਾ ਵਾਤਾਵਰਨ ਆ ਬਹੁਤ ਧੁੰਦਲਾ ਤੇ ਗੰਦਲਾ ਹੋ ਰਿਹਾ ਏ ਤੇ ਬਿਮਾਰੀਆਂ ਦੇ ਨਾਲ ਆਪਾਂ ਜੂਝ ਰਹੇ ਆ। ਤੇ ਆਪਾਂ ਨੂੰ ਅੱਜ ਆਪਣਾ ਫਰਜ਼ ਬਣਦਾ ਏ ਵੀ ਆਪਾਂ ਵਾਤਾਵਰਨ ਨੂੰ ਕਿਵੇਂ ਆਪਾਂ ਸ਼ੁੱਧ ਬਣਾ ਸਕਦੇ ਆ, ਆਪਣਾ ਜਿਹੜਾ ਵਾਤਾਵਰਨ ਆ ਪੰਜਾਬ ਦਾ, ਪਿੰਡਾਂ ਦਾ, ਸ਼ਹਿਰਾਂ ਦਾ, ਕਿਵੇਂ ਆਪਾਂ ਸ਼ੁੱਧ ਨੂੰ ਬਣਾ ਸਕਦੇ ਆ। ਇਹ ਪੌਦੇ ਆਪਾਂ ਰੁੱਖ ਲਾਓ ਵੱਧ ਤੋਂ ਵੱਧ, ਇੱਕ ਰੁੱਖ ਤੇ 100 ਸੁੱਖ। ਸਾਰੇ ਵੀਰਾਂ ਨੂੰ ਮੇਰੀ ਬੇਨਤੀ ਆ ਹੱਥ ਜੋੜ ਕੇ ਦੁਬਾਰੇ ਵੀ ਜਿੰਨੇ ਵੀ ਤੁਸੀਂ ਪਿੰਡਾਂ ਦੇ ਵਿੱਚ ਰਹਿੰਦੇ ਜਾਂਦੇ ਆ, ਆਉਂਦੇ ਜਾਂਦੇ ਆ, ਜਿੱਥੇ ਆਪਣੇ ਕੋਲ ਜਗ੍ਹਾ ਪਈ ਆ ਜਾਂ ਤੁਹਾਡੇ ਖੇਤ ਆ, ਜ਼ਮੀਨਾਂ, ਆਪਣੀਆਂ ਮੋਟਰਾਂ, ਬੋਰ ਆ ਜਿੱਥੇ, ਉੱਥੇ ਇੱਕ ਇੱਕ ਦੋ ਦੋ ਪੌਦੇ ਜ਼ਰੂਰ ਲਾਓ। ਜਾਂ ਜਿਵੇਂ ਜਿਨ੍ਹਾਂ ਦੇ ਸੜਕਾਂ ਤੇ ਖੇਤ ਲੱਗਦੇ ਨਾਲ ਨਾਲ, ਉੱਥੇ ਜਿਵੇਂ ਨਰੇਗਾ ਵਾਲੇ ਲਾਉਂਦੇ ਆ, ਕਈ ਵੀਰ ਉੱਥੋਂ ਪੱਟ ਦਿੰਦੇ ਆ, ਕਹਿੰਦੇ ਛਾਂ ਨਾਲ ਸਾਡੀ ਫਸਲ ਖਰਾਬ ਹੋਊਗੀ। ਵੀਰੋ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਫਸਲ ਨੂੰ। ਮਿਹਰਬਾਨੀ ਕਰਕੇ ਜੇ ਇੱਕ ਅੱਧਾ ਮਰਲਾ ਖਰਾਬ ਵੀ ਹੋ ਜੂ, ਕੋਈ ਫਰਕ ਨਹੀਂ ਪੈਂਦਾ। ਸਿਆਣੇ ਕਹਿੰਦੇ ਹੁੰਦੇ, ਇੱਕ ਰੁੱਖ ਤੇ 100 ਸੁੱਖ। ਇਹ ਚੀਜ਼ ਨੂੰ ਸੋਚ ਕੇ ਮੇਰੀ ਬੇਨਤੀ ਆ ਹੱਥ ਜੋੜ ਕੇ, ਆਓ ਰਲ ਮਿਲ ਕੇ ਸਾਰੇ ਜਿੱਥੇ ਵੀ ਜਗ੍ਹਾ ਪਈ ਉੱਥੇ ਪੌਦੇ ਲਾਓ। ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ। ਬੇਨਤੀ ਆ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਇੱਕ ਮੈਸੇਜ ਦੇ ਰਿਹਾ ਆਪਣੇ ਵੱਲੋਂ ਪੰਜਾਬ ਦੇ ਲੋਕਾਂ ਨੂੰ, ਹਰ ਘਰ ਨੂੰ, ਹਰ ਪਰਿਵਾਰ ਨੂੰ, ਚਾਹੇ ਕੋਈ ਜਨਮ ਦਿਨ ਮਨਾਉਂਦੇ ਆ, ਚਾਹੇ ਕੋਈ ਤੁਸੀਂ ਵਿਆਹ ਸ਼ਾਦੀਆਂ ਕਰਦੇ ਆ, ਮਿਹਰਬਾਨੀ ਕਰਕੇ ਉਹੋ ਜਿਹੇ ਦਿਨ ਤੇ, ਖੁਸ਼ੀ ਦੇ ਟਾਈਮ ਤੇ ਕਿਤੇ ਨਾ ਕਿਤੇ ਪੌਦੇ ਜ਼ਰੂਰ ਲਾਇਆ ਕਰੋ। ਬੇਨਤੀ ਆ ਹੱਥ ਜੋੜ ਕੇ, ਇਸ ਵੀਡੀਓ ਨੂੰ, ਇਸ ਪੇਜ ਨੂੰ ਫੋਲੋ ਕਰੋ ਵੱਧ ਤੋਂ ਵੱਧ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਸਾਥੀਓ, ਤੁਹਾਡਾ ਛੋਟਾ ਵੀਰ ਅਮਰੀਕ ਸਿੰਘ ਲੋਪੋ।